ਲਈ ਖੁਸ਼ਖਬਰੀ ਜੀ, ਪੀ ਟ੍ਰਿਪਲ ਐਸ ਬੀ ਵੱਲੋਂ ਫਿਰ ਹੋਰ ਨਵੀਆਂ ਪੋਸਟਾਂ ਜਾਰੀ ਕਰ ਦਿੱਤੀਆਂ ਗਈਆਂ ਜੀ। ਡਿਟੇਲ ਦੇ ਵਿੱਚ ਦੇਖਾਂਗੇ ਕੁਆਲੀਫਿਕੇਸ਼ਨ ਕੀ ਹੈ, ਤਨਖਾਹ ਕੀ ਰਹੇਗੀ ਸਾਰੀ। ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। ਕਿਰਤ ਵਿਭਾਗ ਪੰਜਾਬ 'ਚ ਪੋਸਟਾਂ ਨੇ ਜੀ ਬਵੰਜਾ ਕਿਰਤ ਇੰਸਪੈਕਟਰ ਗ੍ਰੇਡ ਵਨ ਦੀਆਂ। ਪੇ ਸਕੇਲ ਵੀ ਆਪਾਂ ਅੱਗੇ ਗੱਲ ਕਰਾਂਗੇ ਜੀ, ਪੈਂਤੀ ਚਾਰ ਸੌ ਪੇ ਸਕੇਲ ਰਹੇਗਾ ਕਿਰਤ ਇੰਸਪੈਕਟਰ ਗ੍ਰੇਡ ਵਨ ਦਾ। ਬਾਕੀਆਂ ਦਾ ਵੀ ਆਪਾਂ ਡਿਟੇਲ ਦੇ ਵਿੱਚ ਦੇਖਦੇ ਹਾਂ। ਡਾਇਰੈਕਟੋਰੇਟ ਸ਼ਹਿਰੀ ਹਵਾਬਾਜ਼ੀ ਪੰਜਾਬ 'ਚ ਟੈਕਨੀਸ਼ੀਅਨ ਗ੍ਰੇਡ ਵਨ ਦੀਆਂ ਦੋ ਨੇ ਜੀ, ਟੈਕਨੀਕਲ ਅਫਸਰ ਇੱਕ, ਟੈਕਨੀਸ਼ੀਅਨ ਗ੍ਰੇਡ ਤਿੰਨ ਦੀਆਂ ਚਾਰ ਪੋਸਟਾਂ ਜੀ, ਟੋਟਲ ਉਣਾਹਠ ਪੋਸਟਾਂ ਨੇ। ਹੁਣ ਗੱਲ ਕਰਦੇ ਹਾਂ ਜੀ ਆਪਾਂ ਅਪਲਾਈ ਹੋਣਾ ਚੌਦਾਂ ਦੋ ਦੋ ਹਜ਼ਾਰ ਚੌਵੀ ਨੂੰ ਪ੍ਰਕਾਸ਼ਿਤ ਹੋਇਆ ਜੀ। ਆਨਲਾਈਨ ਅਪਲਾਈ ਹੋਣਾ ਸ਼ੁਰੂ ਹੋਏਗਾ ਸੋਲਾਂ ਦੋ ਦੋ ਹਜ਼ਾਰ ਚੌਵੀ ਤੋਂ ਅਤੇ ਲਾਸਟ ਡੇਟ ਹੈ ਜਿਹੜੀ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਰਹੇਗੀ। ਫੀਸ ਭਰਨ ਦੀ ਆਖਰੀ ਡੇਟ ਹੈ ਜਿਹੜੀ ਚੌਦਾਂ ਤਿੰਨ ਦੋ ਹਜ਼ਾਰ ਚੌਵੀ ਹੈ ਜੀ। ਲਾਸਟ ਡੇਟ ਦੀ ਵੇਟ ਕਿਸੇ ਕੈਂਡੀਡੇਟ ਨੇ ਨਹੀਂ ਕਰਨੀ ਜੀ, ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਦਿਓ, ਠੀਕ ਹੈ ਜੀ। ਇਹ ਕੈਟਾਗਰੀ ਵਾਈਜ਼ ਪੋਸਟਾਂ ਨੇ, ਜਨਰਲ ਅਠਾਰਾਂ ਚੋਂ ਛੇ ਪੋਸਟ। ਇਹ ਗੱਲ ਕਰਦੇ ਹਾਂ ਜੀ ਕਿਰਤ ਇੰਸਪੈਕਟਰ ਗ੍ਰੇਡ ਵਨ ਦੀ ਹੈ, ਕਿਰਤ ਵਿਭਾਗ 'ਚ, ਯਾਨੀ ਕਿ ਲੇਬਰ ਡਿਪਾਰਟਮੈਂਟ ਦੀਆਂ ਪੋਸਟਸ ਨੇ ਜੀ। ਅਠਾਰਾਂ ਅਸਾਮੀਆਂ ਚੋਂ ਛੇ ਅਸਾਮੀਆਂ ਨੇ ਜਨਰਲ ਦੀਆਂ, ਵੂਮੈਨ ਦੇ ਲਈ ਰਿਜ਼ਰਵ ਹੈ। ਐਸ ਸੀ ਐਮ ਐਂਡ ਬੀ ਪੰਜ ਚੋਂ ਦੋ ਵੂਮੈਨ ਲਈ, S C R and O ਪੰਜ ਚੋਂ ਦੋ ਵੂਮੈਨ ਲਈ, ਬੀ ਸੀ ਛੇ ਚੋਂ ਦੋ, ਐਕਸ ਸਰਵਿਸਮੈਨ ਜਨਰਲ ਪੰਜ, ਬੈਕਲੋਗ ਦੀ ਵੀ ਇੱਕ ਜੀ, ਤਿੰਨ ਵੂਮੈਨ ਦੇ ਲਈ ਨੇ। Ex serviceman S C M and B ਇੱਕ, ਵੂਮੈਨ ਲਈ ਕੋਈ ਨਹੀਂ। Ex serviceman S C R and O woman ਲਈ ਕੋਈ ਨਹੀਂ। ਐਕਸ ਸਰਵਿਸਮੈਨ ਬੀ ਸੀ ਇੱਕ, ਵੂਮੈਨ ਲਈ ਕੋਈ ਨਹੀਂ। ਸਪੋਰਟਸ ਜਨਰਲ ਇੱਕ, ਵੂਮੈਨ ਲਈ ਇੱਕ, S sports S C M and B ਇੱਕ, ਵੂਮੈਨ ਲਈ ਕੋਈ ਨਹੀਂ। ਫਿਜ਼ੀਕਲ ਹੈਂਡੀਕੈਪਟ ਵਿਜ਼ੂਅਲੀ, ਇਹ ਬੈਕਲੋਗ ਦੀ ਹੈ ਜੀ, ਇੱਕ ਇੱਕ ਵੂਮੈਨ ਦੇ ਲਈ ਰਿਜ਼ਰਵ ਹੈ, ਠੀਕ ਹੈ। ਇੱਕ ਪੋਸਟ ਹੀ ਹੈ, ਉਹੀ ਪੋਸਟ ਵੂਮੈਨ ਲਈ ਰਿਜ਼ਰਵ ਹੈ। ਫਿਜ਼ੀਕਲ ਹੈਂਡੀਕੈਪਟ ਹੀਅਰਿੰਗ ਇੰਪੇਅਰਡ ਇੱਕ, ਵੂਮੈਨ ਲਈ ਕੋਈ ਨਹੀਂ। ਫਰੀਡਮ ਫਾਈਟਰ ਇੱਕ, ਵੂਮੈਨ ਦੇ ਲਈ ਇੱਕ ਰਿਜ਼ਰਵ ਹੈ। Ex service economically weaker section ਪੰਜ ਪੋਸਟਾਂ ਨੇ, ਪੰਜ ਚੋਂ ਇੱਕ ਵੂਮੈਨ ਲਈ ਰਿਜ਼ਰਵ ਹੈ। ਟੋਟਲ ਬਵੰਜਾ ਪੋਸਟਾਂ ਨੇ ਜੀ ਇਹ। ਹੁਣ ਗੱਲ ਕਰਦੇ ਹਾਂ ਡਾਇਰੈਕਟੋਰੇਟ ਸ਼ਹਿਰੀ ਹਵਾਬਾਜੀ ਪੰਜਾਬ ਦੀਆਂ। ਅਸਾਮੀ ਟੈਕਨੀਸ਼ੀਅਨ ਗ੍ਰੇਡ ਵਨ ਦੀ ਪੋਸਟ ਹੈ ਜੀ, ਜਿਸ ਦੇ ਵਿੱਚ S C M and B ਇੱਕ ਪੋਸਟ ਹੈ, ਵੂਮੈਨ ਦੇ ਲਈ ਇੱਕ ਰਿਜ਼ਰਵ ਹੈ ਜੀ। S C R and O ਇੱਕ ਪੋਸਟ ਹੈ, ਵੂਮੈਨ ਦੇ ਲਈ ਕੋਈ ਪੋਸਟ ਨਹੀਂ। ਟੋਟਲ ਦੋ ਚੋਂ ਇੱਕ ਪੋਸਟ ਹੈ ਜਿਹੜੀ ਉਹ ਵੂਮੈਨ ਕੈਂਡੀਡੇਟ ਦੇ ਲਈ ਰਿਜ਼ਰਵ ਹੈ। ਟੈਕਨੀਕਲ ਅਫਸਰ ਦੇ ਲਈ ਗੱਲ ਕਰਦੇ ਹਾਂ ਜੀ ਆਪਾਂ। ਟੈਕਨੀਕਲ ਅਫਸਰ ਦੇ ਲਈ ਐਮ ਐਂਡ ਬੀ ਐਸ ਸੀ ਦੀਆਂ ਜੀ ਪੋਸਟ ਹੈਗੀ, ਇੱਕ ਪੋਸਟ ਹੈ ਇਨਕਲੂਡਿੰਗ ਬੈਕਲੌਗ, ਇੱਕ ਪੋਸਟ ਉਹ ਵੀ ਹੈ ਜਿਹੜੀ ਉਹੀ ਵੂਮੈਨ ਦੇ ਲਈ ਰਿਜ਼ਰਵ ਹੈ। ਕਲੀਅਰ ਹੈ ਜੀ। ਹੁਣ ਗੱਲ ਕਰਦੇ ਹਾਂ ਆਪਾਂ ਟੈਕਨੀਸ਼ੀਅਨ ਗ੍ਰੇਡ ਥ੍ਰੀ ਦੀਆਂ ਪੋਸਟ ਦੀ। S C M and B ਦੋ, ਦੋ ਚੋਂ ਇੱਕ ਵੂਮੈਨ ਦੇ ਲਈ ਹੈ। S C R and O ਇੱਕ, ਵੂਮੈਨ ਲਈ ਕੋਈ ਨਹੀਂ। ਈ ਡਬਲਯੂ ਐਸ ਇੱਕ, ਇੱਕ ਪੋਸਟ ਹੈ ਜਿਹੜੀ ਉਹ ਇਕਨੋਮਿਕਲੀ ਵੀਕਰ ਸੈਕਸ਼ਨ ਦੀ ਹੈ, ਠੀਕ ਹੈ ਜੀ। ਕੈਟਾਗਰੀ ਕੋਡ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਹੁਣ ਆਪਾਂ ਅੱਗੇ ਕੁਆਲੀਫਿਕੇਸ਼ਨ 'ਤੇ ਚੱਲਦੇ ਹਾਂ ਵੀ ਕੁਆਲੀਫਿਕੇਸ਼ਨ ਕੀ ਕੀ ਮੰਗੀ ਹੈ ਇਹਨਾਂ ਦੇ ਲਈ, ਠੀਕ ਹੈ ਜੀ। ਕਿਰਤ ਇੰਸਪੈਕਟਰ ਗ੍ਰੇਡ ਵਨ ਦੇ ਲਈ ਸਿੰਪਲੀ ਗ੍ਰੈਜੂਏਸ਼ਨ ਮੰਗ ਲਈ ਇਹਨਾਂ ਨੇ, ਹੋਰ ਕੁਝ ਨਹੀਂ ਮੰਗਿਆ, ਠੀਕ ਹੈ ਜੀ। ਰਿਕੋਗਨਾਈਜ਼ ਯੂਨੀਵਰਸਿਟੀ ਔਰ ਇੰਸਟੀਟਿਊਸ਼ਨ ਤੋਂ ਗ੍ਰੈਜੂਏਸ਼ਨ ਕੀਤੀ ਜਾਣੀ ਚਾਹੀਦੀ ਹੈ।
ਵਿਭਾਗ ਦਾ ਨਾਮ ਹੈ ਜੀ ਡਾਇਰੈਕਟਰੀ ਸ਼ਹਿਰੀ ਹਵਾਬਾਜੀ ਟੈਕਨੀਸ਼ੀਅਨ ਹਵਾਬਾਜੀ ਟੈਕਨੀਸ਼ੀਅਨ ਗ੍ਰੇਡ ਇੱਕ ਦੇ ਲਈ ਕੈਂਡੀਡੇਟ ਨੇ ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈ ਕਿਸੇ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ ਤੇ ਨਾਲ ਹੀ ਕੈਂਡੀਡੇਟ ਕੋਲੇ ਤਿੰਨ ਸਾਲ ਦਾ ਜਿਹੜਾ ਕੋਰਸ ਹੈਗਾ, ਉਹ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਦਾ ਹੋਣਾ ਚਾਹੀਦਾ ਹੈ, ਜਿਹੜਾ ਅਪਰੂਵ ਹੋਵੇ Director General Civil Aviation, Government of India, New Delhi ਤੋਂ ਅਤੇ ਤਿੰਨ ਸਾਲ ਦਾ ਐਕਸਪੀਰੀਅੰਸ ਹੈ ਜਿਹੜਾ ਉਹ ਹੈਲੀਕਾਪਟਰ ਮੇਨਟੇਨੈਂਸ ਦਾ ਹੋਣਾ ਚਾਹੀਦਾ ਅਤੇ ਓ ਲੈਵਲ ਦਾ ਕੈਂਡੀਡੇਟ ਕੋਲੇ ਕੰਪਿਊਟਰ ਕੋਰਸ ਹੋਣਾ ਚਾਹੀਦਾ। ਠੀਕ ਹੈ ਜੀ। ਟੈਕਨੀਸ਼ੀਅਨ ਗ੍ਰੇਡ ਤਿੰਨ ਦੀ ਗੱਲ ਕਰਦੇ ਹਾਂ, ਪਲੱਸ ਟੂ ਕੈਂਡੀਡੇਟ ਨੇ ਕੀਤੀ ਹੋਣੀ ਚਾਹੀਦੀ ਹੈ ਅਤੇ ਤਿੰਨ ਸਾਲ ਦਾ ਕੋਰਸ ਕੈਂਡੀਡੇਟ ਕੋਲੇ ਹੋਣਾ ਚਾਹੀਦਾ ਹੈਗਾ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਦਾ, Director General Civil Aviation, Government of India, New Delhi ਤੋਂ ਅਤੇ ਕੰਪਿਊਟਰ ਕੋਲੇ ਕੈਂਡੀਡੇਟ ਕੋਲੇ ਕੰਪਿਊਟਰ ਇਨਫੋਰਮੇਸ਼ਨ ਟੈਕਨੋਲੋਜੀ ਦਾ ਓ ਲੈਵਲ ਦਾ ਸਰਟੀਫਿਕੇਟ ਹੋਣਾ ਚਾਹੀਦਾ। ਟੈਕਨੀਕਲ ਅਫਸਰ ਦੀ ਗੱਲ ਕਰਦੇ ਹਾਂ ਜੀ, should have passed plus two, plus two candidate ਨੇ ਕੀਤੀ ਹੋਣੀ ਚਾਹੀਦੀ ਹੈ ਕਿਸੇ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ ਅਤੇ ਤਿੰਨ ਸਾਲ ਦਾ ਕੈਂਡੀਡੇਟ ਦਾ ਕੋਰਸ ਹੋਣਾ ਚਾਹੀਦਾ ਹੈ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਦਾ, Director General Civil Aviation, Government of India, New Delhi ਤੋਂ ਅਤੇ ਓ ਲੈਵਲ ਦਾ ਕੈਂਡੀਡੇਟ ਕੋਲੇ ਕੰਪਿਊਟਰ ਦਾ ਕੋਰਸ ਹੋਣਾ ਚਾਹੀਦਾ। ਠੀਕ ਹੈ ਜੀ। ਇਹ ਸਾਰੀ ਡਿਟੇਲ ਹੈ ਜੀ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ, ਫੋਲੋ ਜ਼ਰੂਰ ਕਰ ਲਿਓ। ਵਾਰ-ਵਾਰ ਕਹਿੰਦੇ ਰਹੇ ਨੇ, ਕਾਫੀ ਕੈਂਡੀਡੇਟ ਰਹਿ ਜਾਂਦੇ ਨੇ ਫੋਲੋ ਕਰਨ ਤੋਂ। ਫੋਲੋ ਜ਼ਰੂਰ ਕਰ ਲਿਓ ਕਿਉਂਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਜੀ, ਕਿਉਂਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਉਹ ਮਿਸ ਨਹੀਂ ਹੋਊਗੀ। ਪੇ ਸਕੇਲ ਦੀ ਗੱਲ ਕਰ ਲੈਂਦੇ ਜੀ। ਇੰਸਪੈਕਟਰ ਗ੍ਰੇਡ ਇੱਕ ਲੇਬਰ ਡਿਪਾਰਟਮੈਂਟ 'ਚ ਪੈਂਤੀ ਚਾਰ ਸੌ, ਲੈਵਲ ਛੇ ਰਹੇਗਾ ਜੀ ਇਸ ਦਾ। ਡਾਇਰੈਕਟਰ ਸ਼ਹਿਰੀ ਹਵਾਬਾਜੀ ਪੰਜਾਬ 'ਚ ਟੈਕਨੀਸ਼ੀਅਨ ਗ੍ਰੇਡ ਇੱਕ ਦੀ ਜਿਹੜੀ ਪੋਸਟ ਹੈ ਜੀ, ਉਹਦੀ ਉਨੱਤੀ ਦੋ ਸੌ ਸੈਲਰੀ ਮਿਲਣੀ ਹੈ, ਲੈਵਲ ਪੰਜ ਹੈ। ਟੈਕਨੀਕਲ ਅਫਸਰ ਲੈਵਲ ਚਾਰ ਹੈ ਜੀ, ਪੱਚੀ ਪੰਜ ਸੌ ਹੈ ਜਿਹੜੀ ਉਹ ਸੈਲਰੀ ਮਿਲਣੀ ਹੈ। ਟੈਕਨੀਸ਼ੀਅਨ ਗ੍ਰੇਡ ਤਿੰਨ ਪੱਚੀ ਪੰਜ ਸੌ ਹੈ ਜੀ, ਲੈਵਲ ਚਾਰ ਮਿਲਣੀ ਹੈਗੀ। ਠੀਕ ਹੈ। ਉਮਰ ਸੀਮਾ ਸਾਰਿਆਂ ਨੂੰ ਪਤਾ ਹੀ ਹੈ, ਅਕੋਰਡਿੰਗ ਟੂ ਕੈਟਾਗਰੀ ਹੋਏਗੀ ਅਠਾਰਾਂ ਤੋਂ ਸੈਂਤੀ ਸਾਲ ਤੇ ਬਾਕੀ ਕੈਟਾਗਰੀ ਲਈ ਰਿਜ਼ਰਵੇਸ਼ਨ ਦੇ ਅਕੋਰਡਿੰਗ ਛੂਟ ਹੈ ਜੀ। ਠੀਕ ਹੈ ਜੀ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦੇ, ਕਮੈਂਟ ਜ਼ਰੂਰ ਕਰ ਦਿਓ। ਇੱਕ ਆਪਣਾ ਚੈਨਲ ਹੈ ਜੀ ਨਵਾਂ, ਟੇਸਟ ਐਂਡ ਟਰੈਵਲ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਉਸ ਦਾ ਦਬਾ ਲੈਣਾ, ਕਿਉਂਕਿ ਰੈਸਪੀਜ਼ ਹੈ ਜਿਹੜੀਆਂ ਜੀ ਉਹ ਨਵੀਆਂ ਨਵੀਆਂ ਤੁਹਾਨੂੰ ਉਸੇ ਚੈਨਲ ਤੇ ਮਿਲਣਗੀਆਂ। ਸਪੋਰਟ ਜ਼ਰੂਰ ਕਰ ਦਿਓ, ਨਵਾਂ ਚੈਨਲ ਆਪਣਾ। ਫੀਸ ਦੀ ਗੱਲ ਕਰਦੇ ਹਾਂ ਜੀ। ਆਮ ਵਰਗ ਜਨਰਲ ਕੈਟਾਗਰੀ, ਸੁਤੰਤਰਤਾ ਸੁਤੰਤਰਤਾ ਸੰਗਰਾਮੀ ਅਤੇ ਖਿਡਾਰੀ ਦੇ ਲਈ ਹਜ਼ਾਰ ਰੁਪਏ ਜੀ, ਐਸ ਸੀ, ਬੀ ਸੀ ਤੇ ਈ ਡਬਲਯੂ ਐਸ ਲਈ ਢਾਈ ਸੌ ਹੈ, ਐਕਸ ਸਰਵਿਸਮੈਨ ਐਂਡ ਡਿਪੈਂਡੈਂਟ ਦੀ ਦੋ ਸੌ ਹੈ ਜੀ, ਫਿਜ਼ੀਕਲ ਹੈਂਡੀਕੈਪਡ ਦੀ ਪੰਜ ਸੌ ਰੁਪਏ ਫੀਸ ਹੈ। ਠੀਕ ਹੈ ਜੀ। ਇਹ ਤੁਹਾਨੂੰ ਪਤਾ ਹੀ ਹੈ ਵੀ ਮਲਟੀ ਚੁਆਇਸ ਕੁਐਸਚਨ ਹੋਣਗੇ, ਪੇਪਰ ਹੈ ਜਿਹੜਾ ਪਾਰਟ ਏ ਤੇ ਪਾਰਟ ਬੀ ਹੋਏਗਾ। ਹੁਣ ਇੱਥੇ ਇੱਕ ਇਹ ਗੱਲ ਧਿਆਨ ਦੇਣ ਯੋਗ ਹੈ ਵੀ ਜਿਹੜੀ ਗਰੁੱਪ ਬੀ ਦੀ ਪੋਸਟ ਹੈ, ਮਤਲਬ ਕਿ ਲੈਵਲ ਛੇ ਵਾਲੀ ਜਿਹੜੀ ਪੋਸਟ ਹੈ, ਹੈ ਨਾ, ਲੈਵਲ ਛੇ ਵਾਲੀ ਪੋਸਟ ਦੇ ਲਈ ਵਿੱਚ ਵੀ ਗਰੁੱਪ ਏ ਦਾ, ਪਾਰਟ ਏ ਦਾ ਪੇਪਰ ਨਹੀਂ ਹੋਣਾ ਚਾਹੀਦਾ। ਬਾਕੀ ਇਹਨਾਂ ਨੇ ਲਿਖਿਆ ਹੋਇਆ ਵੀ ਚੋਣ ਵਿਧੀ ਹੈ ਜਿਹੜੀ ਦੋਨੇ ਪਾਰਟ ਹੋਣਗੇ, ਪਾਰਟ ਏ ਵੀ ਹੋਏਗਾ, ਪਾਰਟ ਬੀ ਵੀ ਹੋਏਗਾ। ਕੁਆਲੀਫਾਈ ਨੇਚਰ ਦਾ ਹੋਏਗਾ, ਪੰਜਾਹ ਪਰਸੈਂਟ ਅੰਕ ਪ੍ਰਾਪਤ ਕਰਨੇ ਜ਼ਰੂਰੀ ਹਨ। ਠੀਕ ਹੈ ਜੀ। ਪਾਰਟ ਬੀ 'ਚ ਜਿਹੜੀ ਮੈਰਿਟ ਹੈ ਉਹ ਅਕੋਰਡਿੰਗ ਟੂ ਅੰਕਾਂ ਦੇ ਹਿਸਾਬ ਨਾਲ ਹੋਏਗੀ। ਪਾਰਟ ਏ ਚੋਂ ਪੰਜਾਹ ਪਰਸੈਂਟ ਮਾਰਕਸ ਲੈਣੇ ਆ, ਨੈਗੇਟਿਵ ਮਾਰਕਿੰਗ ਕੋਈ ਨਹੀਂ ਹੈਗੀ। ਜੇਕਰ ਪੰਜਾਹ ਪੰਜਾਹ ਨੰਬਰ ਦਾ ਜਿਹੜਾ ਪੇ ਪੇਪਰ ਹੈ, ਪੰਜਾਹ ਚੋਂ ਪੱਚੀ ਤੁਸੀਂ ਨਹੀਂ ਲੈਂਦੇ ਤਾਂ ਫੇਲ ਮੰਨੇ ਜਾਓਗੇ। ਹੁਣ ਇੱਥੇ ਇੱਕ ਗੱਲ ਹੋਰ ਧਿਆਨ 'ਚ ਆਉਂਦੀ ਹੈ ਕਿ ਜਿਹੜੀ ਪੋਸਟ ਹੈ ਟੈਕਨੀਸ਼ੀਅਨ ਗ੍ਰੇਡ ਵਨ ਦੀ, ਆਹ ਵਾਲੀ ਪੋਸਟ ਹੈ ਕਿਰਤ ਗ੍ਰੇਡ ਵਨ ਦੀ, ਕਿ ਇਹਦੇ ਲਈ ਵੀ ਪਾਰਟ ਏ ਦਾ ਪੇਪਰ ਹੋਏਗਾ? ਉਹ ਇਸ ਦੇ ਵਿੱਚ ਇਹਨਾਂ ਨੇ I think ਕਿਤੇ ਮੈਂਸ਼ਨ ਨਹੀਂ ਕੀਤਾ। ਪਲੀਜ਼ ਤੁਸੀਂ ਵੀ ਫੁੱਲ ਡਿਟੇਲ 'ਚ ਪੜ੍ਹਿਓ। ਜੇ ਕਿਤੇ ਤੁਹਾਨੂੰ ਪਤਾ ਲੱਗਦਾ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਓ, ਹੈ ਨਾ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ 'ਤੇ ਪ੍ਰੋਵਾਈਡ ਕਰਾ ਦਾਂਗੇ, ਉੱਥੇ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਅਪਲਾਈ ਕਰਨ ਦੇ ਲਈ ਤੁਹਾਨੂੰ ਆਲਰੇਡੀ ਦੱਸ ਚੁੱਕੇ ਹਾਂ ਜੀ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਿਆਂਗੇ ਜਦੋਂ ਲਿੰਕ ਆਏਗਾ ਤਾਂ। ਜੇਕਰ ਫਿਰ ਵੀ ਕੋਈ ਕੁਛ ਨਹੀਂ ਪਤਾ ਲੱਗਦਾ ਤਾਂ ਕਮੈਂਟ ਕਰ ਦੇਣਾ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਕੇ ਜਾਣਾ। ਇਸ ਦੇ ਨਾਲ ਮੋਟੀਵੇਸ਼ਨ ਮਿਲਦੀ ਰਹੇਗੀ। ਇਸੇ ਤਰ੍ਹਾਂ ਦੇ ਵੀਡੀਓ ਆਪਾਂ ਲਗਾਤਾਰ ਬਣਾ ਕੇ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਉਮੀਦ ਹੈ, ਰਿਕੁਐਸਟ ਹੈ ਇਹਨਾਂ ਤੁਸੀਂ ਕਰਕੇ ਜਾਓਗੇ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, bye bye.